ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ T V ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਦੁਕਾਨ ਦੇ ਚੱਲਦੇ ਕੰਮ ਦੇ ਦੌਰਾਨ ਡਿੱਗਿਆ ਛੱਜਾ, ਇੱਕ ਵਿਅਕਤੀ ਹੋਇਆ ਜ਼ਖਮੀ, ਲੋਕਾਂ ਵੱਲੋਂ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ ਵਿੱਚ। ਜਾਣਕਾਰੀ ਮੁਤਾਬਕ ਬਠਿੰਡਾ ਦੀ ਮਹਿਣਾ ਚੌਂਕ ਦੇ ਵਿੱਚ ਅੱਜ ਸਵੇਰੇ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਇੱਕ ਨਿਰਮਾਣ ਅਧੀਨ ਦੁਕਾਨ ਦਾ ਛੱਜਾ ਅਚਾਨਕ ਡਿੱਗ ਪਿਆ, ਜਿਸ ਦੇ ਨਾਲ ਦੁਕਾਨ ਦੇ ਨੀਚੇ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਵਿਅਕਤੀ ਸੱਟਾਂ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਰਕਾਰੀ ਹਸਪਤਾਲ ਲਿਜਾਂਦਾ ਗਿਆ ਅਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਹ ਕਾਫੀ ਪੁਰਾਣੀਆਂ ਬਣੀਆਂ ਹੋਈਆਂ ਦੁਕਾਨਾਂ ਹਨ, ਜਿਨ੍ਹਾਂ ਦੀ ਰਿਪੇਅਰ ਆਦਿ ਦਾ ਕੰਮ ਕੀਤਾ ਜਾ ਰਿਹਾ ਸੀ, ਤਾਂ ਅਚਾਨਕ ਇੱਕ ਦੁਕਾਨ ਦਾ ਛੱਜਾ ਡਿੱਗ ਪਿਆ, ਜਿਸ ਦੇ ਨਾਲ ਨੀਚੇ ਕੰਮ ਕਰ ਰਿਹਾ ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਛੱਜਾ ਡਿੱਗਣ ਦੇ ਨਾਲ ਦੁਕਾਨ ਰਾਹ ਦੇ ਵਿੱਚ ਮਲਬਾ ਆਦਿ ਬਿਖਰਨ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਅਤੇ ਖਬਰ ਲਿਖੇ ਜਾਣ ਤੱਕ ਜ਼ਖਮੀ ਵਿਅਕਤੀ ਦਾ ਇਲਾਜ ਕੀਤਾ ਜਾ ਰਿਹਾ ਸੀ। ਪੂਰਾ ਮਾਮਲਾ ਸੁਣਦੇ ਹਾਂ ਮੌਕੇ ਤੇ ਮੌਜੂਦ ਲੋਕਾਂ ਦੀ ਹੀ ਜ਼ੁਬਾਨੀ।
ਹਾਂ, ਕੀ ਨਾਮ ਹੈ ਤੁਹਾਡਾ ਜੀ?
ਰਾਜ ਕੁਮਾਰ।
ਰਾਜ।
ਬਸ ਮੈਂ ਕੰਮ ਕਰ ਰਿਹਾ ਸੀ, ਛੱਤ ਡਿੱਗ ਪਈ। ਉਹਨਾਂ ਨੂੰ ਕਿਹਾ ਸੀ ਨਾਲ ਵਾਲਿਆਂ ਨੂੰ ਵੀ ਇਹਦੇ ਸਪੋਰਟ ਸਪੋਰਟ ਲਵਾ ਲਿਓ, ਉਹਨਾਂ ਨੇ ਲਵਾਈ ਨਹੀਂ।
ਹੂੰ।
ਛੱਤ ਡਿੱਗ ਪਈ, ਬਸ ਬਚਤ ਰਹਿ ਗਈ, ਪੈਰ 'ਤੇ ਵੱਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਜੀ ਹੋਇਆ ਹੀ ਆ।
ਮੈਂ ਹਰਦੇਵ ਸਿੰਘ, ਮਹਿਣਾ ਚੌਂਕ ਦੇ ਵਿੱਚ ਮੇਰੀ ਦੁਕਾਨ ਹੈ ਜੀ।
ਕੀ ਹੋਇਆ ਅੱਜ ਇੱਥੇ?
ਅੱਜ ਨਾਲ ਵਾਲੀ ਦੁਕਾਨ ਬਣਾ ਰਹੇ ਸੀਗੇ ਤੇ ਪਾ- ਕਾਫੀ ਪੁਰਾਣੀਆਂ ਦੁਕਾਨਾਂ ਇਹ ਬਣੀਆਂ ਹੋਈਆਂ, ਤੇ ਉਹ ਜੋ ਬਣਾਉਂਦੇ ਹੋਏ ਬਾਹਰ ਬੀਮ ਪਾਉਣ ਲੱਗੇ ਸੀ ਤੇ ਧਮਕ ਨਾਲ ਬਾਹਰਲੇ ਛੱਜੇ ਜਿਹੜੇ ਆ ਦੂਜੀ ਦੁਕਾਨਾਂ ਦੇ, ਉਹ ਡਿੱਗ ਪਏ। ਥੱਲੇ ਉਹਦੇ ਡਾਈ ਵਾਲਾ ਬੈਠਾ ਸੀ ਤੇ ਉਹ ਮਾਲਕ ਜਿਹੜਾ ਜਿਸ ਦੁਕਾਨ ਛੱਜਾ ਡਿੱਗਾ ਉਹ ਵੀ ਬੈਠਾ ਸੀ। ਤੇ ਮਾਲਕ ਦੇ ਤਾਂ ਕਾਫੀ ਸੱਟਾਂ ਵੱਜੀਆਂ, ਡਾਈ ਵਾਲਾ ਦੀ ਬੱਚਤ ਰਹਿ ਗਈ। ਪਰ ਹੋਇਆ ਬਹੁਤ ਗਲਤ ਹੈ, ਇਹ ਬਹੁਤ ਦੁਖਦਾਈ ਘਟਨਾ ਹੋਈ ਹੈ, ਇਹ ਬੱਚਤ ਰਹਿ ਗਈ ਜਾਨ ਮਾਲ ਦੀ।
ਛੇਜੜ ਗਿਆ ਇਕੱਲਾ?
ਹਾਂਜੀ, ਛੱਜਾ ਹੀ ਡਿੱਗਿਆ।
ਮੈਂ ਦੀਪਕ ਹੈ ਜੀ, ਮੈਂ ਡਾਈ ਦਾ ਕੰਮ ਕਰਦਾ ਹੁੰਦਾ ਇੱਥੇ ਜੀ।
ਕੀ ਹੋਇਆ ਅੱਜ ਇੱਥੇ?
ਉਹ ਲੇਬਰ ਲੱਗੀ ਪਈ ਸੀ ਪਿੱਛੇ ਇਧਰ।
ਅੱਛਾ।
ਉਹ ਤੋੜ ਫੋੜ ਕਰ ਰਹੇ ਸੀ, ਇੱਕਦਮ ਛੱਤ ਡਿੱਗ ਪਈ ਜੀ। ਕੁਦਰਤੀ ਮੈਂ ਤਾਂ ਖੜਕਾ ਸੁਣ ਕੇ ਨਾਲ ਦੇ ਨਾਲ ਭੱਜ ਲਿਆ ਮੈਂ। ਨਾਲ ਜੁੱਤੀ ਵਾਲੇ ਭਾਈ ਸਾਹਿਬ ਸੀ, ਉਹਦੇ ਬੱਚੀ ਸੱਟ ਬਹੁਤ ਬਹੁਤ ਸੱਟ ਵੱਜੀ ਵਿਚਾਰੇ ਦੇ।
ਛੱਤ ਡਿੱਗੇ, ਛੇਜੜ ਗਿਆ?
ਹੈਂ?
ਛੇਜੜ ਕੇ ਛੱਤ ਡਿੱਗੀ?
ਆ ਬਾਦਰਾ ਡਿੱਗ ਪਿਆ ਸਾਰਾ ਜੀ, ਬੱਚਤ ਰਹਿ ਗਈ ਬਸ ਸਾਡੀ।